1678 ਬਿਕਰਮੀ ਸੰਮਤ ਵਿਸਾਖ ਵਦੀ ਪੰਚਮੀ ਨੂੰ ਅੰਮ੍ਰਿਤਸਰ ਗੁਰੂ ਕੇ ਮਹਿਲ ਵਿਖੇ ਪ੍ਰਕਾਸ਼ਵਾਨ ਹੋਏ। ਪਿਤਾ ਗੁਰੂ ਹਰਗੋਬਿੰਦ ਸਾਹਿਬ ਅਤੇ ਮਾਤਾ ਨਾਨਕੀ ਦੇ ਗ੍ਰਹਿ ਵਿਖੇ। ਗੁਰਦੇਵ ਹਰਮੰਦਰ ਸਾਹਿਬ ਬੈਠੇ ਨੇ। ਆਸਾ ਦੀ ਵਾਰ ਲੱਗੀ ਹੈ ਤੇ ਸਿੱਖ ਨੇ ਸੁਨੇਹਾ ਦੇ ਦਿੱਤਾ ਜੀ ਘਰ ਸਾਹਿਬਜ਼ਾਦਾ ਪ੍ਰਗਟ ਹੋਇਆ ਹੈ। ਆਨੰਦ ਵਿੱਚ ਬੈਠੇ ਰਹੇ। ਅਕਾਲ ਪੁਰਖ ਦਾ ਸਰੂਪ ਨੇ ਨਾ, ਦੁੱਖ ਸੁੱਖ ਤੋਂ ਰਹਿਤ ਮੂਰਤ ਹੈ। ਹੁਣ ਜੇ ਸਾਡੇ ਕੰਨੀ ਖਬਰ ਪਈ ਹੋਵੇ ਵੀ ਉਹ ਘਰ ਕਾਕਾ ਜੰਮਿਆ ਤੇ ਪੈਰ ਥੱਲੇ ਨਹੀਂ ਸੀ ਲੱਗਣੇ, ਦੌੜ ਉੱਠਣਾ ਸੀ ਸੰਗਤ ਚੋਂ ਉੱਠ ਕੇ। ਨਾ ਤੇ ਗੁਰਦੁਆਰੇ ਨੂੰ ਹੀ ਜਿੰਦਰਾ ਲੱਗਣ ਲੱਗਾ, ਨਾ ਕਥਾਕਾਰ ਹੀ ਮੁੱਕ ਚੱਲੇ ਨੇ, ਨਾ ਕੀਰਤਨੀਆਂ ਹੀ ਮੁੱਕ ਚੱਲੇ ਨੇ। ਕੱਲ੍ਹ ਨੂੰ ਆਸਾ ਦੀ ਵਾਰ ਸੁਣਾਂਗੇ, ਨਿਆਣੇ ਕਦੇ ਰੋਜ਼ ਜੰਮਦੇ ਨੇ। ਆਨੰਦ ਵਿੱਚ ਬੰਦਾ ਜ਼ਿਆਦਾ ਪ੍ਰਫੁੱਲਤ ਹੋ ਜਾਂਦਾ, ਕਈ ਵਾਰ ਆਪਣੀ ਹਸਤੀ ਵੀ ਭੁੱਲ ਬਹਿੰਦਾ, ਭੂਏ ਚੜ੍ਹ ਜਾਂਦਾ ਤੇ ਦੁੱਖ ਵਿੱਚ ਬੰਦਾ ਟੁੱਟ ਜਾਂਦਾ। ਇਹੀ ਫਰਕ ਹੈ ਤੁਹਾਡੇ ਤੇ ਗੁਰੂ ਹਰਗੋਬਿੰਦ ਸਾਹਿਬ ਵਿੱਚ। ਜਿਹੜੇ ਸਿੱਖੀ ਦਾ ਲਿਬਾਸ ਪਾ ਕੇ ਗੁਰੂ ਦੀ ਹਜ਼ੂਰੀ ਵਿੱਚ ਪ੍ਰਚਾਰਕ ਕਹਿ ਦਿੰਦੇ ਨਾ ਵੀ ਗੁਰੂ ਆਮ ਇਨਸਾਨ ਹੈ, ਕਰਾਮਾਤ ਨਹੀਂ, ਉਹਨਾਂ ਲਈ ਵਿਸ਼ੇਸ਼ ਧਿਆਨ ਦੇਣ ਯੋਗ ਗੱਲਾਂ ਨੇ। ਉਹਨਾਂ ਮੂਰਖਾਂ ਪਿੱਛੇ ਜਿਹੜੀ ਸੰਗਤ ਲੱਗਦੀ ਹੈ ਉਹ ਵੀ ਧਿਆਨ ਦੇਵੇ, ਤਰਕਵਾਦੀ ਲੋਕਾਂ ਪਿੱਛੇ। ਖਬਰ ਮਿਲ ਗਈ ਹੈ ਵੀ ਫਰਜ਼ੰਦ ਪੈਦਾ ਹੋਇਆ, ਆਸਾ ਦੀ ਵਾਰ ਸੁਣੀ ਹੈ ਸਾਰੀ, ਤੇ ਸੰਗਤ ਨੂੰ ਦਰਸ਼ਨ ਦੇ ਕੇ ਝੋਲੀਆਂ ਭਰ ਕੇ ਦੀਵਾਨ ਦੀ ਸਮਾਪਤੀ ਕਰਕੇ ਫਿਰ ਗੁਰੂ ਕੇ ਮਹਿਲਾਂ ਵੱਲ ਤੁਰੇ ਨੇ। ਆਮ ਇਨਸਾਨ ਜਿਹੜਾ ਹੈ ਅਡੋਲ ਚਿੱਤ ਨਹੀਂ ਹੈ, ਖੁਸ਼ੀ ਵਿੱਚ ਭੂਏ ਚੜ੍ਹ ਜਾਂਦਾ ਹੈ, ਗਮੀ ਦੇ ਵਿੱਚ ਕੰਧ ਵਿੱਚ ਟੱਕਰਾਂ ਮਾਰੇਗਾ। ਜਬ ਕਛ ਭਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਨ ਲਗਤ ਹੈ। ਇਹ ਬੰਦੇ ਦੀ ਹਸਤੀ ਹੈ। ਕਾਕਾ ਪੈਦਾ ਹੁੰਦਾ ਨੱਚੀ ਜਾਂਦਾ ਹੈ, ਕਾਕਾ ਮਰ ਜਾਂਦਾ ਹੈ ਕੰਧ 'ਚ ਟੱਕਰਾਂ ਮਾਰਦਾ ਹੈ। ਪੈਸਾ ਆਇਆ ਸਭ ਭੁੱਲ ਜਾਂਦਾ ਇਹਨੂੰ, ਸਾਕ ਸੰਬੰਧੀ, ਰਿਸ਼ਤੇਦਾਰ, ਭਾਈਚਾਰਾ। ਪੈਸਾ ਜਾਂਦਾ ਰਿਹਾ ਤੇ ਪਾਗਲ ਹੋ ਕੇ ਮਰ ਜਾਂਦਾ ਹੈ। ਜਿਹੜਾ ਖੁਸ਼ੀ ਗਮੀ ਵਿੱਚ ਹੈ ਉਹ ਰੱਬ ਦਾ ਜੀਵ ਤੇ ਹੋ ਸਕਦਾ, ਰੱਬ ਦੇ ਵਰਗਾ ਨਹੀਂ ਹੋ ਸਕਦਾ।
ਬੜੇ ਬੜੇ ਮਹਾਪੁਰਸ਼ ਜਿਨ੍ਹਾਂ ਨੇ ਵਿਕਾਰ ਜਿੱਤ ਲਏ, ਇੰਦਰੇ ਜਿੱਤ ਲਏ, ਜਿੱਦਣ ਖੇਡ ਕੋਈ ਐਸੀ ਵਾਪਰਦੀ ਹੈ ਵੀ ਹੱਥੋਂ ਜਾਨ ਦਾ ਪਿਆਰਾ ਟੁਕੜਾ ਨਿਕਲ ਜਾਵੇ, ਪੁੱਤਰ ਅੱਖਾਂ ਸਾਵੇਂ ਮਰ ਜਾਵੇ, ਤੇ ਬੜੇ ਬੜੇ ਮਹਾਪੁਰਸ਼ ਅੱਖਾਂ ਭਰ ਆਉਂਦੇ ਨੇ, ਆਗਾਸ ਤੇ ਆਨੰਦਿਤ ਹੁੰਦੇ ਨੇ, ਮੋਏ ਤੇ ਰੋਂਦੇ ਨੇ। ਰਾਮਚੰਦਰ ਮਹਾਰਾਜ ਕਿੱਡੇ ਵੱਡੇ ਅਵਤਾਰ ਨੇ, ਸਾਡੇ ਨੂੰ ਤੇ ਬਹੁਤ ਵੱਡੇ ਨੇ। ਜਿਸ ਦਿਨ ਸੀਤਾ ਮਾਤਾ ਜੀ ਵਿਛੜੇ ਜਾਂ ਜਿਸ ਦਿਨ ਲਕਸ਼ਮਣ ਜੀ ਮੂਰਛਿਤ ਹੋ ਗਏ, ਤੇ ਕਦੇ ਰਮਾਇਣ ਪੜ੍ਹਿਓ, ਤੁਹਾਨੂੰ ਜ਼ਿਕਰ ਮਿਲੇਗਾ, ਵੈਰਾਗ ਵਿੱਚ ਰੋਂਦੇ ਨੇ ਰਾਮ ਜੀ। ਹੈਨ ਅਵਤਾਰ, ਪਰ ਮਨੁੱਖੇ ਜਾਮੇ ਦਾ ਅਸਰ ਹੋ ਗਿਆ। ਮਰਿਆਦਾ ਪੁਰਸ਼ੋਤਮ ਦੀਆਂ ਅੱਖਾਂ ਭਰ ਰਹੀਆਂ। ਬਾਣੀ ਚਾਹੁੰਦਾ, ਮਨ ਮੈਂ ਝੂਰੈ ਰਾਮਚੰਦ, ਸੀਤਾ ਲక్ష్ਮਣ ਯੋਗ, ਹਣਵੰਤਰ ਆਰਾਧਿਆ ਆਇਆ ਕਰ ਸੰਜੋਗ। ਯਾਦਵ ਕੁਲ ਨੂੰ ਸ਼ਰਾਪ ਹੋਇਆ ਰਿਸ਼ੀ ਦਾ। ਸ੍ਰੀ ਕ੍ਰਿਸ਼ਨ ਨੇ ਦੇਖਿਆ ਇੱਕ ਇੱਕ ਕਰਕੇ ਯਾਦਵ ਮਰ ਰਹੇ ਨੇ, ਬੜਾ ਵੈਰਾਗ ਹੋਇਆ। ਗੁਰੂ ਨਾਨਕ ਤੋਂ ਗੁਰੂ ਗੋਬਿੰਦ ਸਿੰਘ ਤਾਈਂ ਕਦੇ ਹਸਤੀ ਵੱਲ ਧਿਆਨ ਦੇਈਂ। ਗੁਰੂ ਅਰਜਨ ਸਾਹਿਬ ਸ਼ਹੀਦ ਹੋ ਗਏ। ਸ਼੍ਰੀ ਹਰਗੋਬਿੰਦ ਸਾਹਿਬ ਦੇ ਕੰਨੀਂ ਖਬਰ ਪਈ ਵੀ ਤੁਹਾਡੇ ਸਿਰ ਦੇ ਸਾਈਂ ਨਹੀਂ ਰਹੇ, ਤੇ ਰੰਚਕ ਮਾਤਰ ਵੀ ਅੱਖਾਂ ਵਿੱਚ ਵੈਰਾਗ ਨਹੀਂ ਆਇਆ। ਕਹਿੰਦੇ ਸਮਾਂ ਆ ਗਿਆ ਮੀਰੀ ਤੇ ਪੀਰੀ ਨੂੰ ਇਕੱਠਿਆਂ ਕਰਨ ਦਾ। ਮੈਂ ਪਰਬਤ ਕੋ ਗਰਦ ਮਿਲਾਵੂੰ, ਰਜ ਕਨ ਕੋ ਸਮਮੇਰ ਬਣਾਵੂੰ। ਮਾਤਾ ਗੰਗਾ ਜੀ ਨੂੰ ਕਹਿੰਦੇ ਜੇ ਜਹਾਂਗੀਰ ਆਪਣੇ ਆਪ ਨੂੰ ਪਰਬਤ ਸਮਝਦਾ ਹੈ ਨਾ, ਤੇ ਗੁਰੂ ਹਰਗੋਬਿੰਦ ਆਪਣੀ ਤਾਕਤ ਵਿਖਾਵੇਗਾ, ਐਸੇ ਪਰਬਤ ਮੈਂ ਮਿੱਟੀ ਵਿੱਚ ਮਿਲਾਉਣੇ ਜਾਣਦਾ ਹਾਂ। ਕਿਉਂ ਦਸਾਂ ਗੁਰੂਆਂ ਨੂੰ ਅਕਾਲ ਪੁਰਖ ਦਾ ਸਰੂਪ ਕਿਹਾ ਜਾਂਦਾ ਤੇ ਬਾਕੀ ਦੇਵੀ ਦੇਵਤੇ ਰਹਿਬਰਾਂ ਨੂੰ ਅਕਾਲ ਪੁਰਖ ਦੇ ਭੇਜੇ ਹੋਏ ਮੈਸੇਂਜਰ ਕਿਹਾ ਜਾਂਦਾ? ਇਹ ਫਰਕ ਹੈ। ਯਾਕੂਬ ਦਾ ਫਰਜ਼ੰਦ ਯੂਸਫ ਵਿਛੜਿਆ, ਮੋਇਆ ਨਹੀਂ ਹੈ, ਮੰਡੀ ਵਿੱਚ ਹੀ ਵਿਕਿਆ ਹੈ। ਤੇ ਅੱਲਾ ਯਾਰ ਖਾਂ ਮੁਸਲਮਾਨ ਨੇ ਲਿਖਦੇ ਨੇ, ਯਾਕੂਬ ਕੋ ਯੂਸਫ ਕੇ ਵਿਛੜਨੇ ਨੇ ਰੁਲਾਇਆ। ਯਾਕੂਬ ਧਾਹਾਂ ਮਾਰ ਕੇ ਰੋਇਆ ਵੀ ਮੇਰਾ ਫਰਜ਼ੰਦ ਵਿਛੜ ਗਿਆ ਹੈ। He was messenger of Lord, ਰੱਬ ਦਾ ਭੇਜਿਆ ਰਹਿਬਰ ਸੀ ਉਹ, ਇਸਲਾਮ ਦੇ 1.25 ਲੱਖ ਪੈਗੰਬਰਾਂ ਚੋਂ ਇੱਕ, ਫਿਰ ਵੀ ਰੋਇਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪਿਤਾ ਕੱਟੇ ਗਏ, ਗੁਰੂ ਤੇਗ ਬਹਾਦਰ।
ਸਾਹਿਬਜ਼ਾਦੇ ਦੋ ਵਿਛੜ ਗਏ, ਬਾਬਾ ਜੋਰਾਵਰ ਸਿੰਘ, ਫਤਿਹ ਸਿੰਘ, ਸਰਸਾ ਦੇ ਕੰਢੇ। ਦੋ ਅੱਖਾਂ ਸਾਵੇਂ ਜੰਗ ਲੜਦੇ ਸ਼ਹੀਦ ਹੁੰਦੇ ਨੇ ਚਮਕੌਰ ਦੀ ਗੜ੍ਹੀ। ਤੇ ਅੱਲਾ ਯਾਰ ਖਾਂ ਕਹਿੰਦਾ, ਤੇਰਾ ਰੁਤਬਾ ਦਿਗਰ ਹੈ, ਰਹਿਬਰਾਂ ਵਿੱਚ ਇਹ ਬਾਤ ਨਹੀਂ ਵੇਖੀ ਗਈ, ਬੱਚੇ ਕੱਟੇ ਜਾਣ ਤੇ ਜਕਾਰੇ ਛੱਡੇ ਕੋਈ। ਉਹ ਕਹਿੰਦਾ ਗੁਰੂ ਗੋਬਿੰਦ ਸਿੰਘ ਵੱਲ ਜਦੋਂ ਮੈਂ ਵੇਖਿਆ, ਉਹ ਕਵੀ ਦੀ ਉਡਾਰੀ ਹੈ, ਕਹਿੰਦਾ ਬਾਂਹ ਹੁਲਾਰ ਕੇ ਕਹਿ ਰਿਹਾ ਸੀ, ਸ਼ਾਬਾਸ਼ ਪਿਸਰ, ਖੂਬ ਦਲੇਰੀ ਸੇ ਲੜੇ ਹੋ, ਹਾਂ ਕਿਉਂ ਨਾ ਹੋ ਗੋਬਿੰਦ ਕੇ ਫਰਜ਼ੰਦ ਬੜੇ ਹੋ। ਸ਼ਾਬਾਸ਼ ਪੁੱਤਰਾ, ਬੜੀ ਦਲੇਰੀ ਨਾਲ ਲੜਿਆ ਹੈ, ਲੜਦਾ ਕਿਉਂ ਨਾ, ਤੈਨੂੰ ਖੌਫ ਕਿਸ ਦਾ, ਤੂੰ ਖੁਦ ਖੁਦਾ ਗੁਰੂ ਗੋਬਿੰਦ ਸਿੰਘ ਦਾ ਲਾਲ ਹੈ। ਹੋਇਆ ਕੋਈ ਇਦਾਂ ਦਾ ਮਹਾਂਪੁਰਸ਼ ਕਿਸੇ ਵੀ ਧਰਮ ਵਿੱਚ ਤੇ ਦੱਸਿਓ ਜਿਹੜਾ ਪੁੱਤਰਾਂ ਦੀ ਲੋਥ ਦੇ ਉੱਤੇ ਜਕਾਰੇ ਛੱਡਦਾ ਹੋਵੇ ਚੜ੍ਹਦੀ ਕਲਾ ਦੇ। ਇੱਥੋਂ ਇੱਕ ਗੱਲ ਸਮਝ ਆਉਂਦੀ ਹੈ ਵੀ ਗੁਰੂ ਤੇ ਦੁੱਖ ਸੁੱਖ ਦਾ ਅਸਰ ਨਹੀਂ ਹੈ। ਉਹਦੇ ਲਈ ਦੇਖਣ ਆਇਓ ਜਗਤ ਤਮਾਸ਼ਾ, ਇਹ ਤਮਾਸ਼ਾ ਹੈ ਦੁਨੀਆ। ਆਪੋ ਆਪਣੇ ਧਰਮਾਂ ਦੇ ਰਹਿਬਰ, ਚਾਹੇ ਜੀਸਸ ਕ੍ਰਾਈਸਟ ਨੇ, ਚਾਹੇ ਆ ਮੁਹੰਮਦ ਨੇ, ਚਾਹੇ ਰਾਮਚੰਦਰ ਜੀ ਮਹਾਰਾਜ ਨੇ, ਲਿਆਓ ਤੇ ਸਹੀ ਨਾ ਕੁਝ ਨਾ ਕੁਝ, ਗੁਰੂ ਗੋਬਿੰਦ ਸਿੰਘ ਦੇ ਤੁੱਲ ਕੱਢ ਕੇ ਲਿਆਓ ਕੀ ਹੈ। ਸਾਡੇ ਨਾਲੋਂ ਬੜੇ ਉੱਚੇ ਨੇ ਸਾਰੇ ਰਹਿਬਰ, ਆਪਾਂ ਉਹਨਾਂ ਦੇ ਬਰਾਬਰ ਨਹੀਂ, ਪਰ ਗੁਰੂ ਗੋਬਿੰਦ ਸਿੰਘ ਦੇ ਤੁੱਲ ਕੋਈ ਨਹੀਂ ਹੈ। ਔਰ ਇਹ ਸਿੱਖਾਂ ਨੇ ਨਹੀਂ ਲਿਖਿਆ ਵੀ ਉਹ ਜਕਾਰੇ ਛੱਡ ਰਿਹਾ, ਇਹ ਮੁਸਲਮਾਨ ਅੱਲਾ ਯਾਰ ਖਾਨ ਲਿਖਦਾ ਵੀ ਗੁਰੂ ਗੋਬਿੰਦ ਸਿੰਘ ਨੇ ਜਕਾਰੇ ਛੱਡੇ ਨੇ। ਇਹਨੂੰ ਬਾਣੀ ਕੀ ਕਹਿੰਦੀ ਹੈ? ਇਸ ਰੁਤਬੇ ਨੂੰ ਬਾਣੀ ਕਹਿੰਦੀ ਹੈ, ਸੁੱਖ ਦੁੱਖ ਜਿਹੇ ਪਰਸੈ ਨਹੀਂ, ਲੋਭ ਮੋਹ ਅਭਿਮਾਨ, ਕਹੋ ਨਾਨਕ ਸੁਣ ਰੇ ਮਨਾ ਸੋ ਮੂਰਤ ਭਗਵਾਨ। ਭਗਵਾਨ ਹਰੇਕ ਨੂੰ ਕਹਿ ਦਿੰਦੇ ਹੋ, ਅਸਲ ਭਗਵਾਨ ਦੀ ਹਸਤੀ ਇਹ ਹੈ ਜਿਹਦਾ ਸੁੱਖ ਦੁੱਖ ਕਰਕੇ ਸੁਭਾਅ ਨਹੀਂ ਬਦਲਦਾ। ਜਦੋਂ ਸਾਹਿਬਜ਼ਾਦੇ ਦੇ ਆਗਾਜ਼ ਦੀ ਖਬਰ ਨਹੀਂ ਸੀ ਮਿਲੀ ਗੁਰੂ ਹਰਗੋਬਿੰਦ ਉਦੋਂ ਵੀ ਆਨੰਦ ਵਿੱਚ, ਜਦੋਂ ਖਬਰ ਮਿਲ ਗਈ ਉਦੋਂ ਵੀ ਆਨੰਦ ਵਿੱਚ। ਦੀਵਾਨ ਦੀ ਸਮਾਪਤੀ ਤੋਂ ਬਾਅਦ ਗੁਰੂ ਕੇ ਮਹਿਲੀਂ ਗਏ, ਜਾ ਕੇ ਸਾਹਿਬਜ਼ਾਦੇ ਨੂੰ ਨਮਸਕਾਰ ਕਰ ਦਿੱਤੀ। ਹੁਣ ਜਦੋਂ ਨਮਸਕਾਰ ਕੀਤੀ ਹੈ ਤੇ ਬਾਬਾ ਬਿਧੀ ਚੰਦ ਜੀ ਨੇ ਸਵਾਲ ਚੁੱਕਿਆ। ਬਾਬਾ ਬਿਧੀ ਚੰਦ ਨੇ ਬੇਨਤੀ ਕੀਤੀ, ਮਹਾਰਾਜ ਇਹ ਨਿਰਾਲਾ ਕੌਤਕ ਕੀਤਾ ਹੈ ਤੁਸੀਂ।
ਪਿਤਾ ਫਰਜ਼ੰਦ ਅੱਗੇ ਨਹੀਂ ਝੁਕਦਾ, ਬੱਚੇ ਪਿਤਾ ਅੱਗੇ ਝੁਕਦੇ ਨੇ। ਅੱਗੇ ਵੀ ਤੇ ਤੁਹਾਡੇ ਸਾਹਿਬਜ਼ਾਦੇ ਬਾਬਾ ਗੁਰਦਿੱਤਾ ਜੀ ਯਾਦ ਪ੍ਰਗਟ ਹੋਏ ਸਨ, ਪਰ ਕਿਸੇ ਨੂੰ ਤੁਸੀਂ ਨਮਸਕਾਰ ਨਹੀਂ ਕੀਤੀ ਝੁਕੇ। ਅੱਜ ਕੀ ਕਾਰਨ ਹੈ ਇਸ ਬਾਲਕ ਨੂੰ ਨਮਸਕਾਰ ਕੀਤੀ ਹੈ? ਗੁਰਬਿਲਾਸ ਪਾਤਸ਼ਾਹੀ ਛੇਵੀਂ ਦੇ ਬੋਲ ਨੇ, ਤਬ ਗੁਰ ਸਿਸ ਕੋ ਬਦਨ ਕੀਨੀ ਅਤ ਹਿਤ ਲਾਏ, ਵਿਦਿਆ ਕਹੈ ਕਸ ਬੰਧਨ ਕੀ, ਕਹੋ ਮੋਹਿ ਸਮਝਾਏ। ਕਿਉਂ ਨਮਸਕਾਰ ਕੀਤੀ ਹੈ? ਨਵ ਪ੍ਰਕਾਸ਼ਵਾਨ ਹੋਏ ਬਾਲਕ ਗੁਰੂ ਤੇਗ ਬਹਾਦਰ ਦੀ ਸ਼ਾਨ ਵਿੱਚ ਤਿੰਨ ਬਚਨ ਕਹੇ ਗੁਰੂ ਹਰਗੋਬਿੰਦ ਸਾਹਿਬ ਨੇ। ਤ੍ਰਿਡੰਡ, ਆਖੰਡ, ਮਹਾਪ੍ਰਚੰਡ। ਤ੍ਰਿਡੰਡ ਦਾ ਭਾਵ ਹੈ ਕੁਕਰਮੀਆਂ ਨੂੰ, ਬਦਫੈਲੀਆਂ ਕਰਨ ਵਾਲਿਆਂ ਨੂੰ ਦੰਡਿਤ ਕਰੇਗਾ, ਕਾਮ ਕ੍ਰੋਧ ਲੋਭ ਮੋਹ ਹੰਕਾਰਾਂ ਨੂੰ ਕੱਟ ਸੁੱਟੇਗਾ, ਏ ਦੁਰਾਚਾਰੀਆਂ ਨੂੰ ਦੰਡ ਦਵੇਗਾ। ਦੂਸਰਾ ਲਫ਼ਜ਼ ਵਰਤਿਆ ਹੈ ਆਖੰਡ, ਜਿੰਨੀ ਚਾਹੇ ਮੁਸੀਬਤ ਆ ਜਾਵੇ ਅਖੰਡ ਬਿਰਤੀ ਹੋਣਗੇ, ਡੋਲਣਗੇ ਨਹੀਂ। ਅਖੰਡ ਸਮਾਧੀ, ਅਖੰਡ ਚੌਂਕੜਾ। ਐਵੇਂ ਥੋੜਾ 26 ਸਾਲ ਬਾਬੇ ਬਕਾਲੇ ਦੇ ਭੋਰੇ ਵਿੱਚ ਬਾਪੂ ਚੌਂਕੜਾ ਲਾ ਕੇ ਬੈਠਾ ਰਿਹਾ। ਬਾਣੀ ਨੂੰ ਪੁੱਛੋ ਜੀ, ਇਹ ਅਖੰਡ ਬਿਰਤੀ, ਅਖੰਡ ਚੌਂਕੜਾ ਕਿਵੇਂ ਲੱਗ ਸਕਦਾ ਹੈ? ਖੰਡ ਟੁਕੜੇ ਨੂੰ ਕਹਿੰਦੇ ਅਖੰਡ, ਜਿਹਦਾ ਟੁਕੜਾ ਨਾ ਹੋਵੇ। ਅਸੀਂ ਚੌਂਕੜਾ ਲਾਉਣੇ ਆ, ਇਹ ਖੰਡ ਚੌਂਕੜਾ ਹੈ, ਅਖੰਡ ਨਹੀਂ ਹੈ। ਕਦੇ ਇੱਧਰਲੀ ਲੱਤ ਚੁੱਕ ਕੇ ਇੱਧਰ ਰੱਖ ਲਈ ਨਿਤਨੇਮ ਕਰਦਿਆਂ, ਕਦੇ ਫੋਨ ਵੇਖਣ ਲੱਗ ਪਏ, ਕਦੇ ਕਿਸੇ ਨੂੰ ਟੋਕਿਆ, ਕਦੇ ਕਿਸੇ ਨੂੰ ਟੋਕਿਆ। ਅੱਧੇ ਘੰਟੇ ਦਾ ਨਿਤਨੇਮ ਹੁੰਦਾ ਹੈ ਤੇ ਅੱਧੇ ਘੰਟੇ ਦੇ ਵਿੱਚ ਵਿੱਚ ਇਹਨਾਂ ਕੋਲ ਜਪਜੀ ਸਾਹਿਬ ਵੀ ਕਈ ਵਾਰ ਨਹੀਂ ਪੜ੍ਹਿਆ ਜਾਂਦਾ, ਕਿਉਂਕਿ ਹੋਰ ਬੜੇ ਕਾਰ ਵਿਵਹਾਰ ਇਹਨਾਂ ਸ਼ੁਰੂ ਕੀਤੇ ਹੁੰਦੇ ਨੇ। ਖੰਡਿਤ ਬਿਰਤੀ, ਬਾਂਦਰ ਵਾਂਗੂ ਕਦੇ ਮਨ ਛਾਲ ਮਾਰ ਕੇ ਇੱਧਰ ਹੁੰਦਾ, ਕਦੇ ਉੱਧਰ ਹੁੰਦਾ। ਗੁਰੂ ਤੇਗ ਬਹਾਦਰ ਅਖੰਡ ਬਿਰਤੀ ਨੇ, ਸਹਿਜ ਬਿਰਤੀ ਨੇ, ਜਿੱਥੇ ਤਨ ਟਿਕਿਆ ਉੱਥੇ ਮਨ ਟਿਕਿਆ। ਜੋਗ ਜੁਗਤ ਗਿਆਨ ਭੁਗਤ ਸੁਰਤ ਸ਼ਬਦ ਤਤ ਬੇਤੇ ਜਪ ਤਪ ਅਖੰਡਲੀ। ਬੜੇ ਵਿਰਲੇ ਤਤ ਬੇਤੇ ਨੇ ਜਿਨ੍ਹਾਂ ਨੂੰ ਅਖੰਡ ਚੌਂਕੜਾ ਨਸੀਬ ਹੁੰਦਾ ਹੈ।
ਅਖੰਡ ਬਿਰਤੀ ਨਸੀਬ ਹੁੰਦੀ ਹੈ। ਔਰ ਐਸੇ ਮਹਾਂਪੁਰਸ਼ ਕਹਿੰਦੇ ਓਤ ਪੋਤ ਮਿਲ ਜੋਤ ਨਾਨਕ ਕਛੂ ਦੁੱਖ ਨਾ ਡੰਡਲੀ। ਰੱਬ ਵਿੱਚ ਇਦਾਂ ਇੱਕਮਿਕ ਹੁੰਦੇ ਨੇ ਜਿਵੇਂ ਸੂਤ ਦੇ ਧਾਗੇ ਆਪਸ ਵਿੱਚ ਜੁੜੇ ਹੁੰਦੇ ਨੇ। ਅਖੰਡ ਕੀਰਤਨ ਤਿਨ ਭੋਜਨ ਚੂਰਾ, ਕਹੋ ਨਾਨਕ ਜਿਸ ਸਤਿਗੁਰ ਪੂਰਾ। ਜਿਨ੍ਹਾਂ ਨੂੰ ਪੂਰਾ ਗੁਰੂ ਤੇਗ ਬਹਾਦਰ ਮਿਲਿਆ, ਉਹਨਾਂ ਦਾ ਵੀ ਚੌਂਕੜਾ ਅਖੰਡ ਹੋ ਜਾਂਦਾ ਹੈ। ਇਹ ਅਖੰਡ ਬਿਰਤੀ ਦੇ ਮਾਲਕ, ਅਡੋਲ ਬਿਰਤੀ ਦੇ ਮਾਲਕ ਹੋਣਗੇ। ਤੀਸਰਾ ਲਫ਼ਜ਼ ਵਰਤਿਆ ਮਹਾਪ੍ਰਚੰਡ। ਇਹਨਾਂ ਦਾ ਤੇਜ ਪ੍ਰਤਾਪ ਪ੍ਰਚੰਡ ਹੋਵੇਗਾ, ਸੂਰਜ ਨਾਲੋਂ ਵੱਧ ਕੇ ਇਹਨਾਂ ਦੀ ਚਮਕ ਹੋਵੇਗੀ, ਇਹਨਾਂ ਦੀ ਵਡਿਆਈ ਹੋਵੇਗੀ, ਇਹ ਛੁਪੇ ਨਹੀਂ ਰਹਿਣਗੇ। ਬਾਣੀ ਚਾਹੁੰਦਾ ਨਾ, ਸਤਿਗੁਰ ਵਿੱਚ ਆਪ ਰੱਖੇ ਉਨ ਕਰ ਪ੍ਰਗਟ ਆਖ ਸੁਣਾਇਆ, ਸਤਿਗੁਰ ਮਿਲਿਆ ਸਦਾ ਮੁਕਤ ਹੈ ਜਿਨ ਵਿੱਚੋਂ ਮੋਹ ਚੁਕਾਇਆ। ਅਕਾਲ ਪੁਰਖ ਆਪ ਗੁਰੂ ਵਿੱਚ ਪ੍ਰਗਟ ਹੈ, ਤੋ ਦੁਨੀਆ ਤੇ ਉਹਨਾਂ ਦਾ ਨਾਮ ਬੜਾ ਉੱਚੀ ਅਵਧੀ ਤੇ ਹੈ। ਬਾਬਾ ਬਿਧੀ ਚੰਦ ਜੀ, ਇਸ ਬਾਲਕ ਦੇ ਰੋਮ ਰੋਮ ਵਿੱਚ ਵੈਰਾਗ ਹੈ। ਇਹ ਸੂਰਬੀਰ ਨੇ, ਗੁਰੂ ਨਾਨਕ ਦੇ ਤਖਤ ਦੇ ਵਾਰਸ ਹੋਣਗੇ, ਇਸ ਕਰਕੇ ਇਹਨਾਂ ਨੂੰ ਨਮਸਕਾਰ ਕੀਤੀ ਹੈ, ਇਸ ਕਰਕੇ ਇਹਨਾਂ ਅੱਗੇ ਸਿਰ ਝੁਕਾਇਆ ਹੈ। ਸਾਨੂੰ ਵੀ ਹੁਕਮ ਹੈ। ਕਈ ਤਰਕ ਕਰਨਗੇ, ਲੈ ਗ੍ਰੰਥ ਨੂੰ ਹੀ ਮੱਥਾ ਟੇਕੀ ਜਾਂਦੇ, ਗੁਰੂ ਬਣਾ ਕੇ ਪੜ੍ਹਦੇ ਹੀ ਨਹੀਂ। ਆਖਣਗੇ ਜੀ ਵਿਚਾਰ ਕਰਨੀ ਜ਼ਰੂਰੀ ਹੈ, ਮੱਥਾ ਟੇਕਣ ਦਾ ਕੋਈ ਬਹੁਤਾ ਫਾਇਦਾ ਨਹੀਂ। ਪਹਿਲੀ ਗੱਲ ਤੇ ਇਹ ਕੇਵਲ ਗ੍ਰੰਥ ਨਹੀਂ ਹੈ। ਗ੍ਰੰਥ ਇੱਕ ਸਰੂਪ ਹੈ, ਗੁਰੂ ਸ਼ਬਦ ਹੈ ਜਿਹੜਾ ਇਸ ਗ੍ਰੰਥ ਵਿੱਚ ਪ੍ਰਗਟ ਹੈ। ਤੇ ਸਾਨੂੰ ਗੁਰੂ ਗੋਬਿੰਦ ਸਿੰਘ ਨੇ ਸਾਫ਼ ਕਿਹਾ, ਇਹਨੂੰ ਕਿਤਾਬ ਨਹੀਂ ਸਮਝਣਾ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਸਤਿਗੁਰ ਜਾਗਤਾ ਹੈ ਦਿਓ, ਪ੍ਰਗਟ ਸਰੂਪ ਮੰਨਣਾ ਹੈ। ਜੇ ਗ੍ਰੰਥ ਸਮਝਦੇ ਹੁੰਦੇ ਤੇ ਆ ਇੰਨੇ ਪਹਿਰੇਦਾਰ ਕਾਹਦੇ ਲਈ ਬੈਠੇ ਨੇ ਇੱਥੇ? ਬਾਦਸ਼ਾਹ ਦੇ ਦਰ ਤੇ ਹੀ ਝਾੜੂ ਬਰਦਾਰ, ਚੌਰ ਬਰਦਾਰ, ਝੰਡੇ ਬਰਦਾਰ ਹੁੰਦੇ ਨੇ। ਬਾਦਸ਼ਾਹ ਹੀ ਤਖਤ ਤੇ ਬਹਿੰਦਾ, ਕਿਤਾਬਾਂ ਨਹੀਂ ਬਹਿੰਦੀਆਂ। ਇਹ ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵੜੇ ਅਵਰ ਨਾ ਕੋਈ। ਖੁਦਾ ਦੇ ਬੋਲ ਨੇ, ਗ੍ਰੰਥ ਵਿੱਚ ਪ੍ਰਗਟ ਨੇ, ਇਸ ਕਰਕੇ ਬੜਾ ਮਹਾਨ ਅਦਬ ਹੈ। ਤੇ ਜਿਹੜੇ ਕਹਿ ਦਿੰਦੇ ਗ੍ਰੰਥ ਦਾ ਸਤਿਕਾਰ ਕਰਨ ਦਾ ਫਾਇਦਾ ਨਹੀਂ, ਸ਼ਬਦ ਦਾ ਸਤਿਕਾਰ ਕਰੋ, ਬੰਦਾ ਪੁੱਛੇ ਜੇ ਗ੍ਰੰਥ ਨਾ ਹੋਵੇ ਤੇ ਸ਼ਬਦ ਕਿੱਥੇ ਟਿਕੇਗਾ? ਸਰੀਰ ਨਾ ਹੋਵੇ ਤੇ ਜੋਤ ਕਿੱਥੇ ਟਿਕੇਗੀ?
ਤੋ ਸ਼ਬਦ ਤੇ ਸਰੂਪ ਦਾ ਅਦਬ ਕਰਨਾ ਪੈਂਦਾ ਹੈ, ਜੋਤ ਤੇ ਸਰੀਰ ਦਾ ਅਦਬ ਕਰਨਾ ਪੈਂਦਾ ਹੈ। ਨੈਣੀ ਦੇਖੋ ਗੁਰ ਦਰਸ਼ਨੋ ਗੁਰ ਚਰਣੀ ਮੱਥਾ। ਮਹਾਰਾਜ ਕਹਿੰਦੇ ਪਹਿਲਾਂ ਮੱਥਾ ਟੇਕ, ਫਿਰ ਪੈਰੀ ਮਾਰਗ ਗੁਰ ਚੱਲਦਾ ਪੱਖਾ ਫੇਰੀ ਹੱਥਾ, ਫਿਰ ਗੁਰੂ ਦੀ ਮੱਤ ਤੇ ਕਦਮ ਚਲਾ, ਸੇਵਾ ਕਰਿਆ ਕਰ ਗੁਰੂ ਦੀ, ਫਿਰ ਜੀਵਨ ਸਫਲਾ ਹੋਵੇਗਾ। ਤੁਹਾਡਾ ਬੱਚਾ ਟੀਚਰ ਦਾ ਅਦਬ ਹੀ ਨਾ ਕਰੇ ਤੇ ਕੀ ਵਿਚਾਰ ਸਿਖਾਵੇਗਾ ਟੀਚਰ ਉਹਨੂੰ? ਤੋ ਪਹਿਲਾਂ ਅਦਬ ਹੈ, ਪਹਿਲਾਂ ਸਿਰ ਝੁਕਾਉਣਾ ਪੈਂਦਾ, ਵਿਚਾਰ ਫਿਰ ਚੱਲਦੀ ਹੈ। ਖੈਰ, ਪਰਿਵਾਰ ਨੇ ਆਖਿਆ ਮਹਾਰਾਜ ਨਾਮ ਕੀ ਰੱਖਣਾ ਹੈ? ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਜ਼ਿਕਰ ਹੈ, ਸ਼੍ਰੀ ਗੁਰ ਤਬ ਹਿਰਦੈ ਵਿਚਾਰਾ, ਇਸਕੇ ਉਪਜਹਿ ਬਲੀ ਉਧਾਰਾ, ਰਣ ਬਹਾਦਰੀ ਕਰਹਿ ਵਡੇਰੀ, ਇਹ ਨਿਰਭੈ ਜਰ ਤੁਰਕ ਅਖੇਰੀ, ਸੁਤ ਬਹਾਦਰੀ ਤੇਗ ਕਰੇ ਹੈ, ਸੱਤਰ ਬਰਿੰਦ ਕੋ ਜੰਗ ਖਪੇ ਹੈ, ਜਾਂ ਤੇ ਤੇਗ ਬਹਾਦਰ ਨਾਮ ਧਰਿਓ ਵਿਚਾਰ ਗੁਰੂ ਅਬਿਰਾਮ। ਕਹਿੰਦੇ ਮੈਦਾਨੇ ਜੰਗ ਵਿੱਚ ਇਹਦੇ ਵਰਗੀ ਕੋਈ ਤੇਗ ਨਹੀਂ ਚਲਾਵੇਗਾ। ਪੇਸ਼ੀਨ ਗੋਈ, ਫਿਊਚਰ ਦੇ ਬਚਨ, ਭਵਿੱਖਿਅਤ ਵਾਕ, ਆਉਣ ਵਾਲੇ ਸਮੇਂ ਦੀਆਂ ਬਾਤਾਂ ਪਾਉਂਦੇ ਗੁਰਦੇਵ। ਕਹਿੰਦੇ ਇਹਦੇ ਘਰ ਜਿਹੜਾ ਸਾਹਿਬਜ਼ਾਦਾ ਪੈਦਾ ਹੋਵੇਗਾ ਨਾ, ਗੁਰੂ ਗੋਬਿੰਦ ਸਿੰਘ ਲਈ ਕਹਿ ਰਹੇ ਨੇ, ਉਹ ਤੁਰਕਾਂ ਦੀ ਜੜ੍ਹ ਤਲਵਾਰ ਦੇ ਨਾਲ ਉਖਾੜੇਗਾ, ਇਹ ਤਲਵਾਰ ਦਾ ਧਨੀ ਹੋਵੇਗਾ, ਇਹਦਾ ਨਾਮ ਅਸੀਂ ਤੇਗ ਬਹਾਦਰ ਰੱਖਦੇ ਹਾਂ। ਤਿੰਨ ਹਿੱਸੇ ਇਤਿਹਾਸ ਵਿੱਚ ਹੀ ਮਿਲਦਾ ਵੀ ਤੇਗ ਬਹਾਦਰ ਨਾਮ ਬਚਪਨ 'ਚ ਹੀ ਰੱਖਿਆ ਹੈ। ਕੁਝ ਇੱਕਾ ਦੁੱਕਾ ਇਤਿਹਾਸਕਾਰ ਕਹਿੰਦੇ ਨੇ ਜੀ ਨਾਮ ਤਿਆਗਮਲ ਸੀ, ਐਸੀ ਤੇਗ ਵਾਹੀ ਕਰਤਾਰਪੁਰ ਦੇ ਯੁੱਧ ਵਿੱਚ ਮਹਾਰਾਜ ਕਹਿੰਦੇ ਇਹ ਤੇ ਤੇਗ ਬਹਾਦਰ ਹੈ। ਜਿਹੜਾ ਤਿਆਗਮਲ ਨਾਮ ਹੈ ਇਹ ਵੀ ਲਕਬ ਇਸ ਲਈ ਹੈ ਵੀ ਤਿਆਗੀ ਬੜੇ ਸਨ, ਉਪਰਾਮ ਰਹਿੰਦੇ ਸਨ, ਸੁਭਾਅ ਐਸਾ ਸੀ, ਤੋ ਇਸ ਕਰਕੇ ਪ੍ਰਚਲਿਤ ਹੋ ਗਿਆ ਜੀ ਇਹ ਤਿਆਗਮਲ ਨੇ। ਵੈਸੇ ਨਾਮ ਬਚਪਨ 'ਚ ਹੀ ਤੇਗ ਬਹਾਦਰ ਰੱਖਿਆ ਗਿਆ। ਗੁਰੂ ਜਾਣਦਾ ਹੈ ਨਾ ਅੱਗੇ ਕੀ ਕਰੇਗਾ ਇਹ। ਤੂੰ ਸਤਿਗੁਰ ਚਹੋ ਜੁਗੀ ਆਪ ਆਪੇ ਪਰਮੇਸ਼ਰ, ਤੂੰ ਚੌਵਾਂ ਯੁੱਗਾਂ ਵਿੱਚ ਹੈ, ਕਿਧਰੇ ਸਰੀਰ ਹੈ, ਕਿਧਰੇ ਸ਼ਬਦ ਹੈ, ਕਿਧਰੇ ਜੋਤ ਹੈ, ਤੋ ਤੈਨੂੰ ਸਭ ਪਤਾ ਹੈ ਅੱਗੇ ਪਿੱਛੇ ਕੀ ਵਾਪਰਦਾ ਹੈ। ਥਰੂ ਆਊਟ ਦਾ ਫੋਰ ਯੁਗਾਸ, ਚੌਵਾਂ ਯੁੱਗਾਂ ਵਿੱਚ ਤੇਰੀ ਹਸਤੀ ਬੁਲੰਦ ਹੈ।